ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ pagg ਦੀ ਵੀਡੀਓ ਲੈ ਕੇ ਆਏ ਹਾਂ, wattan wali pagg। ਜਿਹੜਾ ਆਪਾਂ ਸਿਰ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੱਕ ਲੈਣਾ ਹੈ ਤੇ ਥੱਲੇਲੇ ਪੱਲੇ ਨੂੰ ਇਕੱਠੇ ਕਰਕੇ ਇਸ ਦੇ ਵਿੱਚ ਵੱਟਾਂ ਨੂੰ ਸੈੱਟ ਕਰ ਲੈਣਾ ਹੈ। ਸੈੱਟ ਕਰਨ ਦੇ ਬਾਅਦ 'ਚੋਂ ਵੱਟਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ, ਖੋਲ੍ਹ ਕੇ, ਅੱਧੀ ਅੱਖ ਢੱਕ ਕੇ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਇਸ ਲੜ ਦਾ ਆਪਾਂ ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਉਸ ਦਾ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ। ਇਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਇਕੱਠਾ ਕਰਕੇ ਮੋਟੇ ਕੱਪੜੇ 'ਤੇ ਧਾਰ ਲੈਣਾ ਹੈ ਅਤੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਥੱਲੇ ਨੂੰ ਖਿੱਚ ਕੇ ਉਸ ਦੇ ਵਿੱਚ ਉਂਗਲੀ ਅਤੇ ਅੰਗੂਠੇ ਦੇ ਨਾਲ ਜਿਹੜੇ ਆਪਾਂ ਵੱਟਾਂ ਵੱਟ ਨੇ ਉਹਨਾਂ ਨੂੰ ਸੈੱਟ ਕਰਨਾ ਹੈ, ਵਲਾਂ ਨੂੰ ਸੈੱਟ ਕਰਨਾ ਹੈ। ਸੈੱਟ ਕਰਕੇ ਨੋਕ ਦੇ ਉੱਪਰ ਰੱਖ ਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਜਿਹੜੇ ਮੁੱਕਦੇ ਨੇ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਸ਼ੁਰੂ ਕਰਨਾ ਹੈ। ਲੜ ਲਗਾ ਕੇ ਆਪਾਂ ਨਹੁੰਆਂ ਦੇ ਨਾਲ, ਉਂਗਲੀਆਂ ਦੇ ਨਾਲ ਚੰਗੀ ਤਰ੍ਹਾਂ ਵੱਟਾਂ ਵਲਾਂ ਨੂੰ ਸੈੱਟ ਕਰ ਲਾਂਗੇ। ਆਪਾਂ ਇਹਨਾਂ ਨੂੰ ਹੋਰ ਵੀ ਸੰਘਣੇ ਕਰਨ ਦੇ ਲਈ pagg ਪੈਨ ਜਾਂ ਬਾਜ ਦੀ ਵਰਤੋਂ ਕਰਾਂਗੇ, ਜਿਸ ਦੇ ਨਾਲ ਆਪਣੀ ਜਿਹੜੀ pagg ਆ ਉਹ ਦੇਖਣ ਦੇ ਵਿੱਚ ਹੋਰ ਵੀ ਸੋਹਣੀ ਲੱਗੇਗੀ। ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਪਿਛਲੇ ਲੜ ਦੇ ਤਰੀਕੇ ਵਾਂਗ ਹੀ ਆਪਾਂ ਇਸ ਦਾ ਵੀ ਉੱਪਰਲੇ ਪੱਲੇ ਨੂੰ ਖਿੱਚ ਕੇ ਥੱਲੇਲੇ ਪੱਲੇ ਨੂੰ ਅੰਦਰਲੀ ਸਾਈਡ ਮੋੜ ਮੋੜ ਲੈਣਾ ਹੈ ਅਤੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਦੇ ਵਿੱਚ ਵਾਲਾਂ ਨੂੰ ਇਕੱਠੇ ਕਰਨਾ ਹੈ। ਇਕੱਠੇ ਕਰਨ ਤੋਂ ਬਾਅਦ ਨੋਕ ਦੇ ਉੱਪਰ ਰੱਖ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਖੋਲ੍ਹਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਾਂਗੇ ਅਤੇ ਉੱਪਰਲੇ ਪੇਚਾਂ ਨੂੰ ਉਂਗਲੀਆਂ ਦੇ ਨਾਲ ਸਾਫ਼ ਕਰਾਂਗੇ ਅਤੇ ਬਾਜ ਦੇ ਨਾਲ ਆਪਾਂ ਸਾਫ਼ ਕਰਾਂਗੇ। ਹੁਣ ਹੁਣ ਤੱਕ ਆਪਾਂ ਜਿੰਨੇ ਵੀ ਲੜ ਲਗਾਏ ਹਨ, ਉਹਨਾਂ ਦੇ ਵਲਾਂ ਨੂੰ ਆਪਾਂ pagg ਪੈਨ ਦੇ ਨਾਲ ਸੰਘਣੇ ਕਰ ਲਾਂਗੇ। ਜਿਹੜਾ ਆਪਾਂ ਵਲਾਂ ਦੇ ਵਿੱਚ pagg ਪੈਨ ਫੇਰਨਾ ਹੈ, ਇਸ ਨੂੰ ਉੱਪਰਲੀ ਉੱਪਰਲੀ ਸਾਈਡ ਹੀ ਹੌਲੀ ਹੌਲੀ pagg pagg ਪੈਨ ਵਲਾਂ ਦੇ ਉੱਪਰ ਫੇਰਨਾ ਹੈ, ਜਿਸ ਦੇ ਨਾਲ ਜਿਹੜੀ ਆਪਣੀ pagg ਨਹੀਂ ਫਟੇਗੀ। ਜੇ ਆਪਾਂ pagg ਪੈਨ ਨੂੰ ਦੱਬ ਕੇ ਜਾਂ ਘਰੋੜ ਕੇ ਫੇਰਦੇ ਹਾਂ ਤਾਂ ਆਪਣੀ ਜਿਹੜੀ pagg ਆ ਉਹ ਫਟ ਸਕਦੀ ਹੈ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਚੌਥਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਮੋਟਾ ਪਾਸਾ ਉੱਪਰ ਆ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਣਾ ਹੈ। ਉੱਪਰਲੇ ਪੱਲੇ ਨੂੰ ਥੱਲੇ ਨੂੰ ਖਿੱਚਣਾ ਹੈ ਨੋਕ ਦੀ ਉੱਪਰਲੀ ਸਾਈਡ ਲੜ ਨੂੰ ਸੈੱਟ ਕਰਕੇ ਇਸ ਦੇ ਵਿੱਚ ਉਂਗਲੀਆਂ ਤੇ ਅੰਗੂਠੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ। ਇਕੱਠੇ ਕਰਨ ਤੋਂ ਬਾਅਦ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਨੇ ਜਿਹੜੇ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਸ ਦੇ ਨਾਲ ਜੋ ਵੀ ਇਸ ਇਹ ਪੱਗ ਸਿੱਖਣਾ ਚਾਹੁੰਦੇ ਹਨ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ। ਹੁਣ ਆਪਣੇ ਜਿਹੜੇ ਇਸ ਵਲਾਂ ਦੇ ਵਿੱਚ ਢਿੱਲੇ ਵਲ ਹੋਣਗੇ, ਉਹਨਾਂ ਨੂੰ ਆਪਾਂ ਬਾਦ ਦੇ ਨਾਲ ਸੈੱਟ ਕਰਾਂਗੇ। ਹੁਣ ਆਪਣਾ ਨੋਕ ਤੋਂ ਜਿੱਥੋਂ ਵੀ ਕੱਪੜਾ ਉੱਭਰਦਾ ਹੋਵੇਗਾ, ਉੱਥੋਂ ਆਪਾਂ ਆਪਣੀ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਉਸ ਨੂੰ ਸੈੱਟ ਕਰ ਲਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖ ਕੇ ਅੰਦਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਮੋੜ ਕੇ ਮੋਟੇ ਪਾਸੇ ਦੇ ਉੱਪਰ ਰੱਖ ਲੈਣਾ ਹੈ। ਥੱਲੇ ਨੂੰ ਪੰਗੇ ਥੱਲੇ ਪੱਲੇ ਨੂੰ ਅੱਖ ਤੱਕ ਖੋਲ੍ਹਣਾ ਹੈ। ਅੱਖ ਤੱਕ ਖੋਲ੍ਹਣ ਤੋਂ ਬਾਅਦ ਉਂਗਲੀਆਂ ਅਤੇ ਅੰਗੂਠੇ ਦੇ ਨਾਲ ਆਪਾਂ ਪੱਗ ਵਲਾਂ ਨੂੰ ਇਕੱਠੇ ਕਰਾਂਗੇ ਅਤੇ ਨੋਕ 'ਤੇ ਰੱਖ ਕੇ ਇਸ ਨੂੰ ਚੰਗੀ ਤਰ੍ਹਾਂ ਆਪਣੇ ਜਿਹੜੇ ਵਲ ਨੇ ਇਹਨਾਂ ਨੂੰ ਖਿਲਾਰ ਲਾਂਗੇ। ਸਾਡੇ YouTube channel ਤੇ Facebook page ਨੂੰ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਤੁਹਾਨੂੰ ਹੋਰ ਕਿਹੜੇ ਸਟਾਈਲ ਦੀ ਪੱਗ ਦੀ ਵੀਡੀਓ ਚਾਹੀਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਉਸ ਪੱਗ ਦਾ ਨਾਮ ਲਿਖ ਸਕਦੇ ਹੋ। ਹੁਣ ਆਪਾਂ ਪੱਗ ਪੈਨ ਦੇ ਨਾਲ ਜਿੰਨੇ ਵੀ ਆਪਣੇ ਵਲ ਹੁਣ ਤੱਕ ਆਪਣੀ ਪੱਗ ਦੇ ਵਿੱਚ ਪਾਏ ਹਨ ਆਪਾਂ ਨੇ, ਉਹਨਾਂ ਨੂੰ ਆਪਾਂ ਪੱਗ ਪੈਨ ਦੇ ਨਾਲ ਹੋਰ ਸੰਘਣੇ ਕਰਾਂਗੇ, ਜਿਸ ਦੇ ਨਾਲ ਜਿਹੜੇ ਵਲ ਨੇ ਦੇਖਣ ਦੇ ਵਿੱਚ ਹੋਰ ਵੀ ਵਧੀਆ ਲੱਗਣਗੇ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖ ਕੇ ਉਸਦਾ ਉੱਪਰਲੀ ਸਾਈਡ ਇੱਕ ਪੇਚ ਬਣਾਉਣਾ ਹੈ। ਉੱਪਰਲੇ ਪੱਲੇ ਨੂੰ ਆਪਾਂ ਅੱਧੀ ਅੱਖ ਤੱਕ ਖੋਲ੍ਹ ਲਾਂਗੇ।
ਅਤੇ ਖੋਲ੍ਹਣ ਤੋਂ ਬਾਅਦ 'ਚ ਆਪਾਂ ਇਸ ਲੜ ਨੂੰ ਜਿਵੇਂ ਆਪਾਂ ਆਪਣੀ ਪੇਚਾਂ ਵਾਲੀ ਪੱਗ ਦੇ ਵਿੱਚ ਸਿੰਪਲ ਤਰੀਕੇ ਨਾਲ ਪੇਚ ਬਣਾਉਂਦੇ ਹਾਂ, ਉੱਕਣ ਆਪਾਂ ਇਸ ਨੂੰ ਮੋੜਨਾ ਹੈ। ਮੋੜਨ ਤੋਂ ਬਾਅਦ ਇਸ ਨੂੰ ਨੋਕ ਤੋਂ ਸੈੱਟ ਕਰਦੇ ਹੋਏ ਸਾਫ਼ ਕਰਕੇ ਲਗਾ ਦੇਣਾ ਹੈ। ਹੁਣ ਇਹ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਾਂ ਚੰਗੀ ਤਰ੍ਹਾਂ ਆਪਣੇ ਜਿੰਨੇ ਵੀ ਵਾਲ ਨੇ ਉਹਨਾਂ ਨੂੰ ਸੈੱਟ ਕਰਾਂਗੇ। ਜਿੱਥੋਂ ਆਪਣਾ ਪੱਗ 'ਚੋਂ ਕੱਪੜਾ ਉੱਭਰਦਾ ਹੋਵੇਗਾ, ਆਪਾਂ ਉਸ ਨੂੰ ਕੱਪੜੇ ਨੂੰ ਗਿੱਬੀ ਦੇ ਨਾਲ ਦੱਬ ਕੇ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਲਾਸਟ ਲੜ ਲਗਾਉਣਾ ਹੈ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ। ਆਪਾਂ ਇਸ ਲੜ ਨੂੰ ਸਿੱਧਾ ਹੀ ਲਗਾਵਾਂਗੇ। ਬਾਕੀ ਤੁਸੀਂ ਜਿੱਦਾਂ ਲਗਾਉਂਦੇ ਹੋ ਜਾਂ ਤੁਹਾਨੂੰ ਜਿਸ ਤਰੀਕੇ ਦੇ ਵਿੱਚ ਇਹ ਲੜ ਲਗਾਉਣਾ ਆਉਂਦਾ ਹੈ, ਤੁਸੀਂ ਉਸ ਤਰੀਕੇ ਦੇ ਨਾਲ ਲੜ ਲਗਾ ਸਕਦੇ ਹੋ। ਜੇ ਤਾਂ ਅਸੀਂ ਕਲਗੀ ਲੜ ਤੁਹਾਨੂੰ ਨਹੀਂ ਲਾਉਣੇ ਆਉਂਦਾ ਤਾਂ ਤੁਸੀਂ ਸਾਡੇ ਚੈਨਲ 'ਤੇ ਕੋਈ ਵੀ ਵੀਡੀਓ ਓਪਨ ਕਰਕੇ ਉਸ ਦੇ ਵਿੱਚ ਕਲਗੀ ਲੜ ਲਗਾਉਣਾ ਦੇਖ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿੰਨੇ ਵੀ ਆਪਣੇ ਵਾਲ ਨੇ ਉਹਨਾਂ ਨੂੰ ਸੈੱਟ ਕਰ ਲਾਂਗੇ। ਸੈੱਟ ਕਰਨ ਦੇ ਬਾਅਦ 'ਚੋਂ ਇਸ ਲੜ ਦੇ ਉੱਪਰਲੀ ਸਾਈਡ ਜਿੰਨੇ ਵੀ ਵਾਲ ਪੈਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰਕੇ ਇਸ ਲੜ ਨੂੰ ਸਿੱਧਾ ਹੀ ਲਗਾ ਦੇਵਾਂਗੇ। ਇਹ ਲੜ ਲਗਾਉਣ ਦੇ ਨਾਲ ਸਾਡਾ ਜਿਹੜੀ ਪੱਗ ਦਾ ਫਰੰਟ ਸਾਈਡ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਆਪਾਂ ਪਹਿਲਾ ਲੜ ਲਿਆ ਸੀ ਉਸ ਦੇ ਨਾਲ ਢਕਾਂਗੇ। ਚੰਗੀ ਤਰ੍ਹਾਂ ਸਿਰ ਦੇ ਉੱਤੇ ਖਿਲਾਰ ਕੇ ਲੜ ਨੂੰ ਪਿੱਛੋਂ ਖਿੱਚਣਾ ਹੈ ਤੇ ਉਂਗਲੀਆਂ ਦੇ ਨਾਲ ਵਲਾਂ ਵਾਲੀ ਸਾਈਡ ਤੋਂ ਆਖਰੀ ਲੜ ਦੇ ਥੱਲੇ ਦੱਬ ਦੇਣਾ ਹੈ ਤੇ ਉੱਪਰਲੀ ਸਾਈਡ ਤੋਂ ਪਹਿਲੇ ਲੜ ਦੇ ਥੱਲੇ ਦੱਬ ਦੇਣਾ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।